ਕਰ ਹੱਥ ਪਾਊਗਾ ਇਹ ਕਰ ਹੱਥ ਪਾਊਗਾ ਇਹ।
ਕੋਈ ਨਾ। ਹਾਂ ਬਈ ਲਲਕਾਰੇ ਮਾਰਦਾ ਕੀ ਗੱਲ? ਤੂੰ ਲਲਕਾਰੇ ਮਾਰਦਾ ਕੀ ਗੱਲ?
ਨਹੀਂ ਤੂੰ ਗੱਡੀ ਵਿੱਚ ਮਾਰਨੀ ਹੁਣ ਮੇਰੇ ਯਾਰ
ਕਿਉਂ ਤੂੰ ਸਾਈਡ ਤੇ ਨਹੀਂ ਗੱਡੀ ਸੜਕ ਤੇ ਆਉਂਦੀ ਆ। ਤੂੰ ਥੱਲੇ ਕਰ ਤੇਰਾ ਟੂ ਵੀਲਰ ਆ ਮੇਰੀ ਫੋਰ ਵੀਲਰ ਮੈਂ ਸੜਕ ਤੋਂ ਥੱਲੇ ਲਾਉਂਗਾ। ਉਹੀ ਤੁਸੀਂ ਪਿੰਡ 'ਚ ਵੜਨਾ ਤੋਂ ਉੱਪਰ ਕੀਤਾ ਹੋਇਆ। ਹਟ ਜਾ ਹਟ ਜਾ ਹੁਣ ਵੀਡੀਓ ਬਣ ਗਈ ਹੁਣ ਤੂੰ ਡਰ ਜਾ।
ਗੱਲਾਂ ਕਰਦਾ
ਗੱਲਾਂ ਕਰ ਤੂੰ ਗੱਲਾਂ ਨਾ ਕਰ ਵਾਲੀਆਂ। ਤੇਰੇ ਤੇਰੇ ਹਾਂ।
ਅਸੀਂ ਤਾਂ ਆਵਾਂਗੇ ਪਿੰਡ।
ਇਹ ਕਾ ਸਾਡਾ ਘਰ ਰਾਹ ਘੇਰਦਾ ਹੈ ਦੱਸ ਵੱਡਾ ਬਦਮਾਸ਼ੀ ਕਰਦਾ ਇਹ।
ਨਹੀਂ ਇਹ ਰਾਹ ਘੇਰਦਾ ਇਹ ਵੱਡਾ ਸਿਆਣਾ।
ਮਾਰ ਜਾ ਇੱਥੇ ਇੱਕ ਮਿੰਟ ਰੁਕ ਭੈਣ ਚੋਦਾ ਤੂੰ ਮੇਰੇ ਵਿੱਚ ਮਾਰਦਾ
ਹਾਂ ਖੜਾ ਮੈਂ ਤਾਂ ਆ ਜਾ। ਹਾਂ ਮੇਰੇ ਵਿੱਚ ਮਾਰਦਾ।
ਕਰ ਸ਼ੀਸ਼ੇ ਤਾਂ ਚੱਕ ਲਾ।
ਹਾਂ। ਨਾ ਨਾ ਕੋਈ ਨਾ ਇਹਨੂੰ ਕਰਨ ਦੇ ਬਦਮਾਸ਼ੀ
ਨਹੀਂ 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 ਮੰਨੋ ਮੇਰੀ ਗੱਲ ਇਹ ਬੰਦਾ ਬੇਵਕੂਫ ਆ।
ਹਾਂ।
ਸ਼ੀਸ਼ੇ ਤਾਂ ਚੱਕੋ ਸਿਆਣੀ ਗੱਲ ਕਰੀ ਦੀ ਉਹ ਯਾਰ ਸ਼ੀਸ਼ੇ ਤਾਂ ਤਾਂ ਚੱਕ ਲਓ ਮੰਨੋ ਮੇਰੀ
ਨਾ ਨਾ ਤੂੰ ਵੀਡੀਓ ਬਣਾ ਇਹਦੀ ਆਹ ਦੇਖ ਸਾਡਾ ਰਾਹ ਘੇਰਿਆ ਹੋਇਆ ਕਹਿ ਦੇਣਾ ਆਹ ਸਾਡਾ ਰਾਹ ਘੇਰਿਆ ਹੋਇਆ। ਤੇ ਕੀ ਕਰ ਤਾਂ ਹਾਂ ਕਰੋ। ਹਾਂ ਆ ਸਾਡਾ ਰਾਹ ਘੇਰਦਾ ਜੀ ਆ ਦੇਖੋ।
ਚਲੋ ਸ਼ੀਸ਼ੇ ਤਾਂ ਚੱਕੋ
ਇਹ ਸਾਡਾ ਰਾਹ ਘੇਰਦਾ ਬੰਦਾ। ਬਣਾ ਵੀਡੀਓ ਬਣਾ ਇਹਦੀ। ਡਰੇ ਨਹੀਂ ਇਹਨੂੰ ਕੋਈ।
ਆ ਲੋ ਮਾੜਾ ਜਿਹਾ ਭੈਣ ਚੋਦ ਵਿੱਚ ਗੱਡੀ ਮਾਰਨੀ ਸੀ ਮੇਰੇ।
ਲੈ ਯਾਰ ਬਿਨਾਂ ਗੱਲ ਤੇ ਹੀ।
ਤੇਰੇ ਕਦੋਂ ਮਾਰਦੀ ਤੂੰ ਰੱਬ ਇਹਨਾਂ ਨੂੰ ਤਾਂ ਦਬਕੇ ਮਾਰਦਾ ਤੇਰੇ ਵਿੱਚ ਮਾਰਦੇ ਸੀ ਗੱਡੀ ਵੱਡੇ ਬਲੂਜਰ ਦੇ
ਨਹੀਂ ਇੱਕ ਮਿੰਟ ਵਿੱਚ ਤੇਰੇ ਤੇਰੇ ਗਾਂ ਚਾਰ ਗੱ-
ਆ ਰਾਇਬਰ ਵਾਲਾ
ਤੂੰ ਚੀਜ਼ ਕੀ ਆ? ਤੂੰ ਚੀਜ਼ ਕੀ ਆ? ਹਾਂ ਤੇਰੇ ਵਿੱਚ ਮਾਰ ਕੇ ਗੱਡੀ ਅਸੀਂ ਕੀ ਲੈਣਾ ਤੂੰ ਕੀ ਚੀਜ਼ ਆ ਰੌਂਗ ਸਾਈਡ ਤਾਂ ਤੂੰ ਆ ਕੇ ਦੱਬਲਦਾਰ
ਨਹੀਂ ਤੇਰੇ ਵਿੱਚ ਗੱਡੀ ਕਿਵੇਂ ਮਾਰਨੀ ਸੀ ਗਲਤ ਸਾਈਡ ਦਾ ਤੂੰ ਆਉਣਾ।
ਆ ਗੁਰਦਾਰੇ ਕੋਲੇ ਮੈਂ ਜਾਂਦੇ
ਲਲਕਾਰੇ ਮਾਰਦਾ।
ਗਲਤ ਸਾਈਡ ਤੁਸੀਂ ਆਉਨੇ ਹੋ ਦੂਜੇ ਨੂੰ ਤੁਸੀਂ ਦਬਕਾਉਨੇ ਹੋ।
ਵੀਡੀਓ ਬਣਾ ਲਈ ਵੀਡੀਓ ਬਣਾ ਲਈ ਵੀਡੀਓ ਬਣਾ ਸਾਡਾ ਪਿੰਡ ਆ ਸੀ ਆਈਏ ਨਾ
ਕੀ ਗੱਲ ਹੈ? ਨਹੀਂ ਸਾਡਾ ਪਿੰਡ ਨਹੀਂ ਹੈਗਾ ਤੇਰਾ ਵੱਡਾ ਪਿੰਡ ਆ
ਤੇਰਾ ਪਿੰਡ ਵਾਲੇ ਨੂੰ ਤੂੰ ਵਿੱਚ ਗੱਡੀ
ਤੇਰਾ ਵੱਡਾ ਪਿੰਡ ਆ ਤੇ ਤੂੰ ਉਧਰ ਕੀ ਕਰਨ ਜਾਂਦਾ ਫਿਰ ਤੂੰ?
ਵੱਡਾ ਸਿਆਣਾ ਤੂੰ।
ਕਿਉਂ ਸਾਡਾ ਪਿੰਡ ਵਾਲਾ ਹੈ।
ਨਹੀਂ ਅਸੀਂ ਆਪਦੇ
ਦੱਸ ਤੇਰਾ ਪਿੰਡ ਆ ਇਹ ਵੱਡੇ ਬਦਮਾਸ਼ ਦਾ ਵੀਡੀਓ ਬਣਾ ਲਈ ਵੀਡੀਓ ਹਾਂ
ਕਰ ਸ਼ੀਸ਼ਾ ਚੱਕ ਸ਼ੀਸ਼ਾ ਚੱਕ ਲੋ ਤਾਂ
ਤਾਂ ਵੀਡੀਓ ਬਣਾ ਕੀ ਕਰਨੇਗਾ ਤੂੰ?
ਬਹੁਤ ਕੁਝ ਕਰ ਸਕਦਾ ਮੈਂ ਤੈਨੂੰ ਟੈਨਸ਼ਨ ਨਾ ਲੈ ਤੂੰ ਹਾਂ।
ਕਰ ਕਰ ਸ਼ੀਸ਼ਾ ਤਾਂ ਚੱਕ।
ਉਹ ਤੂੰ ਪਰੇ ਰਹਿ ਤੂੰ।
ਓ ਯਾਰ ਕੀ ਗੱਲ ਆ?
ਆਇਆ ਮਰ ਜੇ ਤੂੰ ਆਇਆ ਬੇੜੀ ਗਏ ਤੇਰੀ
ਕਰ ਸ਼ੀਸ਼ਾ ਤਾਂ ਚੱਕ ਲੈ ਯਾਰ ਬੰਨ ਲੈ। ਸ਼ੀਸ਼ਾ ਤਾਂ ਚੱਕ ਕਰ ਸ਼ੀਸ਼ਾ ਤਾਂ ਚੱਕ ਲੈ।
ਇਹਨੂੰ ਆਉਣ ਦੇ ਇਹਨੂੰ ਆਉਣ ਦੇ।
ਕਰ ਸ਼ੀਸ਼ਾ ਤਾਂ ਚੱਕ ਮੈਂ ਨਹੀਂ ਯਾਰ ਆਹੀ ਗੱਲਾਂ ਤੋਂ ਦਾਦੀ
ਹਾਂ ਯਾਰ ਵੀਡੀਓ ਬਣਾ ਵੀਡੀਓ ਬਣਾ ਰਹੇ ਮਾਰਿਆ ਨਾ। ਉਹਨੇ ਮਾਰਿਆ ਨਾ ਵੀਡੀਓ ਬਣੀ ਆ ਵੀਡੀਓ ਬਣੀ ਆ ਨਾ ਹਾਂ।
ਹਾਂ ਹਾਂ ਬਣੀ ਆ। ਬਣੀ ਆ।
ਇਹਦੀ ਵੀਡੀਓ ਬਣਾ ਚੰਗੀ ਤਰ੍ਹਾਂ ਬਣਾ ਦੀ ਵੀਡੀਓ ਇਹਦੀ ਵੀਡੀਓ ਬਣਾ। ਅਰੇ ਘੇਰ ਇਹ
ਆ ਘੇਰਦਾ ਇਹ ਘੇਰਦਾ ਇਹ ਬਣਾਉਨੇ ਆ ਬਣਾਉਨੇ ਆ।
ਆ ਦੇ ਆ ਦੇ ਆ ਦੇ ਆ ਦੇ
ਤੁਸੀਂ ਘੇਰਦੇ ਹੋ ਤੁਸੀਂ ਪਾਉਣ ਨਹੀਂ ਦਿੰਦੇ।
ਉਹ ਥਾਣੇ ਚ
ਆ ਟਾਣੇ ਚੱਲੀਏ ਹਾਂ ਹਾਂ।
ਕਰ ਥਾਣੇ ਚੱਲ ਹੁਣ ਥਾਣੇ ਚੱਲ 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 ਥਾਣੇ ਆ ਜਾਓ।
ਆ ਜਾ ਆ ਜਾ ਆ ਜਾ ਅਰੇ ਹਮਲਾ ਕੀਤਾ ਦੇਖ ਲੈ ਦੇਖ ਲੈ ਹਾਂ ਹਾਂ ਬਤਾ ਲੈ ਬਣਾ ਲਈ ਬਣਾ ਆ ਆ ਲੈ ਆ ਲੈ ਆ ਲੈ ਆ ਲੈ ਆ ਲੈ
ਹਾਂ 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 ਮੁੱਕੀਆਂ ਮਾਰਦਾ ਇਹ ਵੱਡਾ ਸਿਆਣਾ ਬਣਾ ਲਈ ਬਣਾ ਲਈ ਆ ਦੇ ਆ ਦੇ ਗੈਂਗਸਟਰ ਨੇ ਜੈ ਵੱਡੇ ਕੰਜਰ ਕਿਸੇ ਥਾਂ ਦੇ। ਪਰੇ ਹੋ ਜਾ। ਪਰੇ ਹੋ ਜਾ ਪਰੇ ਹੋ ਜਾ। ਆ ਦੇ ਆ ਦੇ ਆਏ ਮਾਰਦੇ ਨੇ ਆ ਦੇ ਆ ਦੇ।
ਆ ਦੇਖੋ ਆ ਦੇਖੋ ਜੀ ਆ ਦੇਖੋ ਮਾਰਦਾ ਦੇਖੋ ਘੇਰਦਾ ਜੀ ਰਾਹ ਆ ਰਾਹ ਘੇਰਦਾ ਜੀ ਦੇਖੋ।
ਆ ਦੇ ਆ ਰਾਹ ਘੇਰਦੇ ਨੇ ਕੰਜਰ ਆਉਣ ਨਹੀਂ ਦਿੰਦੇ ਹੈਗੇ।
ਆ ਦੇਖੋ ਜੀ ਆ ਦੇਖੋ
ਕਰ ਸਟਾਰਟ ਕਰ ਆ ਦੇ ਆਏ ਮਾਰਦੇ ਨੇ
ਆ ਦੇਖੋ ਜੀ ਆ ਦੇਖੋ ਜੀ ਆ ਦੇਖੋ।
ਕਰ।
ਆ ਦੇਖ ਆ ਦੇਖ।
ਕਰ ਪੁਲਿਸ ਨੂੰ ਫੋਨ ਕਰਦੇ ਕੰਜਰੋ।
ਫੋਨ ਕਰੇ ਪੁਲਿਸ
ਕਰ ਸ਼ੀਸ਼ਾ ਟੁੱਟੂ ਹੁਣ ਹੁਣ ਸ਼ੀਸ਼ਾ ਟੁੱਟੂ।
ਲੈ ਕੇ ਚੱਲ ਨਾਲ ਲੈ
ਨਾ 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 ਤੂੰ
ਸਟਾਰਟ ਕਰ ਦੇ ਕਰ ਆ ਦੇ ਕੰਜਰ।
ਕੋਈ ਨਾ
ਸੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ ਭੈਣ ਚ ਦਾਵੇ।
ਹਾਂ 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 ਸਾਲਾ ਸਾਨੂੰ ਘੇਰਦਾ।
ਭੈਣ ਦਾ ਖਸਮ ਕਿਸੇ ਥਾਂ ਦਾ।